1200 ਤੋਂ 1400 ਕਰੋੜ ਦੀ ਜਾਇਦਾਦ ਸੀ ਸਕੂਲ ਪ੍ਰਬੰਧਕ ਕਮੇਟੀ ਦਾ।
ਜੀ।
ਜਿਹੜਾ ਕਿ ਅਕਾਲੀ ਲੀਡਰ ਲੈ ਗਿਆ ਸੀ ਆਪਣੇ ਨਾਂ ਦੀ ਅਲਾਟਮੈਂਟ ਕਰਵਾ ਕੇ ਡੀਡੀਏ ਕੋਲੋਂ।
ਠੀਕ ਹੈ ਜੀ। ਇਹ ਕਿੱਥੇ?
ਦਿੱਲੀ।
ਦਿੱਲੀ ਦੇ ਵਿੱਚ।
ਹਰੀਨਗਰ ਦੇ ਵਿੱਚ 8 ਏਕੜ ਦੀ ਰਿਆਸਤ।
ਜੀ।
ਸਕੂਲ, ਪ੍ਰਾਇਮਰੀ ਸਕੂਲ ਸੰਤ ਸਿੰਘ ਸੁੱਖਾ ਸਿੰਘ ਹਾਇਰ ਸੈਕੰਡਰੀ ਦੀ ਬ੍ਰਾਂਚ ਪ੍ਰਾਇਮਰੀ ਸਕੂਲ।
ਜੀ।
ਉਹਦੀ ਮੇਰੇ ਕੋਲ ਸ਼ਿਕਾਇਤ ਆਈ। ਸ਼ਿਕਾਇਤ ਆਈ ਕੀਤੀ ਉਸ ਵਕੀਲ ਨੇ ਜਿਹੜਾ ਕੋਲੋਂ ਜੇਬ ਚੋਂ ਪੈਸੇ ਦੂਸਰੇ ਨੂੰ ਦੇ ਕੇ ਹਾਈ ਕੋਰਟ 'ਚ ਕੇਸ ਪਾਇਆ ਸੀ।
ਜੀ।
ਤੇ ਉਹ ਕਹਿੰਦਾ ਕਿ ਮੈਂ ਤੇ ਗੁਰੂ ਦੀ ਜ਼ਮੀਨ ਲੈਣ ਲਈ ਆਪਣੀ ਜੇਬ ਚੋਂ ਪੈਸੇ ਦੂਸਰੇ ਵਕੀਲ ਨੂੰ ਦੇ ਰਿਹਾ।
ਅੱਛਾ ਜੀ।
ਪਰ ਜਿਹਨੇ ਜ਼ਮੀਨ ਤੇ ਕਬਜ਼ਾ ਕੀਤਾ, ਉਹ ਗੁਰੂ ਦੀ ਗੋਲਕ ਚੋਂ ਦੇ ਰਿਹਾ ਵਕੀਲ ਨੂੰ ਪੈਸੇ। ਤੇ ਮੈਂ ਬੇਬਸ ਹਾਂ।
ਗੁਰਦੁਆਰਾ ਸਾਹਿਬ ਦੀ ਗੋਲਕ ਚੋਰ ਨੂੰ ਹੀ ਡਿਫੈਂਡ ਕਰ ਰਹੀ ਸੀ।
ਹਾਂ। ਉਹਦੇ ਵਿੱਚ ਉਹਨੇ ਸਾਨੂੰ ਕਿਹਾ ਵੀ ਜਾਂ ਤੇ ਸੰਭਾਲ ਲਓ ਤੇ ਨਹੀਂ ਤੇ ਮੇਰੇ ਹੱਥ ਖੜੇ।
ਜੀ।
ਉਹਦੇ ਵਿੱਚ ਮੈਨੂੰ ਲੱਗਾ ਕਿ ਜੇ ਅਕਾਲ ਤਖਤ ਦਾ ਜਥੇਦਾਰ ਨਹੀਂ ਇਹਦੇ ਲਈ ਕੁਝ ਕਰ ਸਕਦਾ ਤੇ ਕੌਣ ਕਰੂਗਾ?
ਜੀ।
ਕੌਣ ਕੋਰਟ ਜਾਊਗਾ?
ਜੀ।
ਉਹਦੇ ਲਈ ਅਸੀਂ ਉਹਨੂੰ ਤਲਬ ਕਰ ਲਿਆ।
ਜੀ।
ਤਲਬ ਕਰਕੇ ਉਹਨੂੰ ਸਮਝਾਇਆ ਕਿ ਜ਼ਮੀਨ ਤੇਰੀ ਨਹੀਂ, ਇਹ ਗੁਰੂ ਘਰ ਦੀ, ਉਹਨੂੰ ਦੇ ਦੇ।
ਫਿਰ ਵਾਪਸ ਕਰਤੀ ਜੀ ਉਹਨੇ?
ਨਹੀਂ ਮੰਨਿਆ। ਹਾਂਜੀ, ਇਹ ਹੈਗੀ ਜੀ 97 ਦੀ ਗੱਲ।
ਜੀ।
ਉਦੋਂ ਨਹੀਂ ਮੰਨਿਆ। ਬਾਦਲ ਦੀ ਸਰਕਾਰ ਸੀ, ਉਹਨੂੰ ਇਹ ਭੂਤ ਸਵਾਰ ਸੀ ਕਿ ਮੈਂ ਬਾਦਲ ਦਾ ਪੁੱਤ ਆ, ਮੇਰਾ ਕੀ ਕੋਈ ਵਿਗਾੜ ਲਊਗਾ ਤੇ ਬਾਦਲ ਦੇ ਸਾਹਮਣੇ ਕੌਣ ਖੜ ਜੂ।
ਜੀ।
ਉਦੋਂ ਮੈਂ ਦੋ ਤਿੰਨ ਵਾਰੀ ਸਮਝਾਇਆ ਬੁਲਾ ਕੇ, ਉਹ ਮੇਰੇ ਖਿਲਾਫ ਪ੍ਰਚਾਰ ਕਰਨ ਲੱਗ ਪਏ, ਭੰਡੀ ਪ੍ਰਚਾਰ ਕਰਨ ਲੱਗ ਪਏ।
ਜੀ।
ਤੁਸੀਂ ਮੇਰੇ ਨਾਲ ਕਿੜ ਕੱਢ ਰਹੇ ਹੋ, ਤੁਸੀਂ ਮੇਰਾ ਨੁਕਸਾਨ ਕਰ ਰਹੇ ਹੋ, ਤੁਹਾਨੂੰ ਦੂਸਰਿਆਂ ਦੀ ਸ਼ਹਿ ਆ।
ਜੀ।
ਮੈਂ ਉਹਨੂੰ ਫਿਰ ਪ੍ਰੈਸ ਤੇ ਪਬਲਿਕ ਦੇ ਵਿੱਚ ਅਕਾਲ ਤਖਤ ਦੇ ਉੱਤੇ ਇਹ ਪਹਿਲੀ ਵਾਰੀ ਮੈਂ ਕੀਤਾ ਸੀ ਕਿ ਪ੍ਰੈਸ ਆ ਕੇ ਬੈਠ ਸਕਦੀ ਉੱਥੇ।
ਜਦੋਂ ਆਪਾਂ ਸੁਣਵਾਈ ਕਰਦੇ ਹੋ ਜੀ।
ਜਿੱਦਣ ਇਹਨੂੰ ਸਾਰਿਆਂ ਨੂੰ ਬੁਲਾਇਆ ਮੈਂ, ਦਿੱਲੀ ਪ੍ਰਬੰਧਕ ਕਮੇਟੀ ਪੂਰੀ ਨੂੰ।
ਜੀ। ਜੀ।
ਸਾਰੀ ਪ੍ਰੈਸ ਅੰਮ੍ਰਿਤਸਰ ਦੀ ਉੱਥੇ ਬੈਠੀ।
ਜੀ।
ਉਹਨਾਂ ਨੂੰ ਇਹ ਕਿ ਤੁਸੀਂ ਵਿੱਚ ਬੋਲਣਾ ਨਹੀਂ, ਜੋ ਦੇਖਦੇ ਹੋ ਲਿਖੀ ਜਾਓ, ਜੋ ਸੁਣਦੇ ਹੋ ਲਿਖੀ ਜਾਓ, ਬੋਲਣਾ ਨਹੀਂ। ਬੋਲੋਗੇ ਉਦੋਂ ਜਦੋਂ ਫਾਈਨਲ ਫੈਸਲਾ ਹੋ ਜਾਏ, ਉਦੋਂ ਪੁੱਛਿਓ ਤੁਹਾਨੂੰ ਕੋਈ, ਨਹੀਂ ਤੇ ਤੁਸੀਂ ਰਿਪੋਰਟ ਆਪਣੀ ਆਪ ਬਣਾਓ, ਅਸੀਂ ਤੁਹਾਨੂੰ ਲਿਖ ਕੇ ਨਹੀਂ ਦੇਣਾ।
ਜੀ।
ਉਹਦੇ ਵਿੱਚ ਅਸੀਂ ਉਹਨੂੰ ਦੱਸ ਦਿੱਤਾ ਕਿ ਤੂੰ ਗਲਤ ਆ, ਤੇਰੀ ਜ਼ਮੀਨ ਨਹੀਂ। ਉਹ ਕਹਿੰਦਾ ਮੇਰੀ ਅਲਾਟਮੈਂਟ ਆ, ਲਓ ਮੇਰੀ ਅਲਾਟਮੈਂਟ। ਮੈਂ ਕਿਹਾ ਅਲਾਟਮੈਂਟ ਤੇਰੇ ਨਾਂ ਦੀ ਆ, ਡੀਡੀਏ ਨੇ ਕੀਤੀ ਆ।
ਬਿਲਕੁਲ ਜੀ।
ਪਰ ਡੀਡੀਏ ਨੇ ਕਿਸ ਐਪਲੀਕੇਸ਼ਨ ਤੇ ਅਲਾਟਮੈਂਟ ਕੀਤੀ, ਉਹਦੀ ਕਾਪੀ ਦੇ ਦੇ, ਜ਼ਮੀਨ ਤੇਰੀ।
ਜੀ।
ਉਹ ਕਿੱਥੋਂ ਲਿਆਵੇ?
ਜੀ।
ਕਹਿੰਦਾ 84 ਚ ਸੜ ਗਈ ਆ ਉਹ। ਮੈਂ ਕਿਹਾ 84 ਚ ਅਲਾਟਮੈਂਟ ਨਹੀਂ ਸੜੀ ਤੇਰੀ? ਉਹ ਸੜੀ ਨਹੀਂ, ਮੇਰੇ ਕੋਲ ਮੌਜੂਦ ਆ, ਉਹਨੂੰ ਮੈਂ ਦਿੱਤੀ। ਫਿਰ ਇਹ ਪ੍ਰਬੰਧਕ ਕਮੇਟੀ ਦੇ ਰਹੀ 80 ਚ ਡੀਡੀਏ ਨੂੰ ਵੀ ਅਲਾਟਮੈਂਟ ਸਾਡੇ ਨਾਂ ਤੇ ਕੀਤੀ ਜਾਵੇ।
ਜੀ।
ਹੁਣ ਤੂੰ ਦੱਸ ਦੇ ਤੇਰੇ ਨਾਂ ਦੀ ਅਲਾਟਮੈਂਟ ਕਿਵੇਂ ਹੋ ਗਈ? ਐਪਲੀਕੇਸ਼ਨ ਦੇ ਰਹੀ ਹੈ ਪ੍ਰਬੰਧਕ ਕਮੇਟੀ, ਉਹਨੂੰ ਜਵਾਬ ਆ ਰਿਹਾ, ਉੱਤੇ ਕੋਡ ਪੈ ਰਿਹਾ, ਡੀਡੀਏ ਉਹਨੂੰ ਚਿੱਠੀ ਪਾ ਰਹੀ ਹੈ, ਡੀਡੀਏ ਨੂੰ ਪ੍ਰਬੰਧਕ ਕਮੇਟੀ ਪਾ ਰਹੀ ਹੈ, ਤੇ ਇਹ ਤੇਰੇ ਘਰ ਕਿਵੇਂ ਚਲੇਗੀ ਅਲਾਟਮੈਂਟ?
ਜੀ।
ਉੱਥੇ ਉਹ ਫਸ ਗਿਆ।
ਦਿੱਲੀ ਦੇ ਵਿੱਚ।
ਉਹ ਫਿਰ ਅਸੀਂ ਲੈ ਲਈ ਉੱਥੋਂ ਜ਼ਮੀਨ।
ਜੀ।
ਇੱਕ ਸਾਲ ਲੱਗ ਗਿਆ, ਉਹਨਾਂ ਮੇਰੀ ਬਦਨਾਮੀ ਬਹੁਤ ਕੀਤੀ।
ਜੀ।
ਪਰ ਇੱਕ ਸਾਲ ਲੱਗ ਗਿਆ, ਉਹ ਜ਼ਮੀਨ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਜਾਇਦਾਦ। ਇਹ ਅਕਾਲ ਤਖਤ ਸਾਹਿਬ ਜੀ ਦੇ ਨਿਯਮ, ਉਹਦੀ ਸਰਵਉੱਚਤਾ ਤੇ ਉਹਦੀ ਪ੍ਰਭੂਸੱਤਾ ਸੰਪੰਨ ਦਾ ਪ੍ਰਤੀਕ ਹੈ। ਇਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਨਹੀਂ ਕਰ ਸਕਦਾ।
ਦਿੱਲੀ ਦੀ ਜਾਇਦਾਦ।
ਸੁਪਰੀਮ ਕੋਰਟ ਜਿੰਨੀ ਦੇਰ ਤੱਕ ਅਕਾਲ ਤਖਤ ਆਪਣੀ ਹੋਂਦ 'ਚ ਆ, ਸੁਤੰਤਰ ਆ, ਆਪਣੀ ਹੋਂਦ ਦੇ ਵਿੱਚ ਆ, ਉਹਦੇ ਉੱਤੇ ਗ੍ਰੰਥ ਤੇ ਪੰਥ ਦਾ ਸਿਧਾਂਤ ਜਿਹਨੂੰ ਗੁਰਿਆਈ ਬਖਸ਼ੀ ਦਸਮ ਪਾਤਸ਼ਾਹ ਨੇ, ਉਹ ਸੁਸ਼ੋਭਿਤ ਆ, ਉਨੀ ਦੇਰ ਤੱਕ ਕੋਈ ਘਪਲਾ ਨਹੀਂ ਹੋ ਸਕਦਾ।
ਜੀ। ਜੀ।
ਹੁਣ ਇਹਨਾਂ ਨੇ ਸਿਧਾਂਤ ਆਪਣੇ ਕਬਜ਼ੇ 'ਚ ਲੈ ਕੇ ਗੜਗੱਜ ਵਰਗੇ ਰਾਤੋਂ ਰਾਤ ਗਿਆਨੀ ਬਿਠਾ ਕੇ, ਉਹਦੇ ਨਾਲ ਪੰਜ ਗੋਲ ਪੱਗਾਂ ਵਾਲੇ ਬਿਠਾ ਕੇ ਸਾਡਾ ਸਿਧਾਂਤ ਪੂਰਾ ਕਰ ਦਿੰਦੇ।
ਜੀ।
ਇਹ ਸਿਧਾਂਤ ਨਹੀਂ ਬਣਦਾ।
ਜੀ।
ਅੱਜ ਤਮਾਸ਼ਾ ਬਣਿਆ ਹੋਇਆ ਅਕਾਲ ਤਖਤ।
ਬਿਲਕੁਲ ਜੀ।
ਅੱਜ ਪਟਨਾ ਸਾਹਿਬ ਛੇਕ ਰਿਹਾ ਗੌਰੇ ਮਸਕੀਨ ਨੂੰ, ਉਹ ਇਹ ਮਾਫੀ ਦੇ ਰਿਹਾ ਗੜਗੱਜ ਸਿੰਘ।
ਜੀ।
ਇਹਨੂੰ ਇੰਨੀ ਸਮਝ ਹੀ ਨਹੀਂ ਕਿ ਮੈਂ ਉਹਨੂੰ ਮਾਫੀ ਦੇ ਰਿਹਾ ਤੇ ਮੈਂ ਉਹਨੂੰ ਮਾਨਤਾ ਦੇ ਰਿਹਾ ਪਟਨਾ ਸਾਹਿਬ ਦੇ ਹੁਕਮ ਨੂੰ।
ਬਿਲਕੁਲ ਜੀ।
ਅੱਜ ਤੂੰ ਕਹਿੰਦਾ ਉਹ ਕਰ ਨਹੀਂ ਸਕਦੇ, ਜੇ ਨਹੀਂ ਕਰ ਸਕਦੇ ਤੂੰ ਉਹਨੂੰ ਮਾਫੀ ਕਿਉਂ ਦਿੱਤੀ?
ਜੀ।
ਮਾਫੀ ਦੇਣ ਦੀ ਲੋੜ ਕੀ ਸੀ?
ਬਿਲਕੁਲ ਜੀ।
ਤੋ ਇਹ ਤਮਾਸ਼ਾ ਬਣਿਆ ਹੋਇਆ ਅੱਜ, ਇਹ ਤਮਾਸ਼ਾ ਨਹੀਂ ਬਣ ਸਕਦੇ, ਕੋਈ ਖੰਘ ਨਹੀਂ ਸਕਦਾ।
ਜੀ।
ਜਿਹੜੇ ਸਿਧਾਂਤ ਨੇ ਗੁਰੂ ਸਾਹਿਬ ਨੇ ਬਣਾਏ, ਉਹਨਾਂ ਅੱਗੇ ਕੋਈ ਖੰਘ ਨਹੀਂ। ਪੰਜ ਪਿਆਰੇ ਇੱਕ ਥਾਂ ਹੀ ਬਹਿੰਦੇ ਆ, ਉਹ ਅਕਾਲ ਤਖਤ ਆ।
ਜੀ।
ਇੱਕੋ ਹੀ ਤਖਤ ਹੈ ਜਿਹੜਾ ਗੁਰੂ ਸਾਹਿਬ ਨੇ ਆਪ ਬਣਾਇਆ।
ਜੀ।
ਬਾਕੀ ਦੇ ਤਖਤ ਸੰਗਤ ਦਾ ਪ੍ਰੇਮ ਹੈ।
ਅੱਛਾ, ਇਸ ਤਮਾਸ਼ੇ ਚੋਂ ਨਿਕਲਣ ਦਾ ਕੋਈ ਸਾਂਝਾ ਹੱਲ?
ਜੀ ਨਿਕਲਣ ਦਾ ਤਰੀਕਾ ਇੱਕੋ ਹੈ ਕਿਹਾ ਕਿ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਵੇ ਸੈਂਟਰ ਸਰਕਾਰ, ਜਿਹੜੀ ਸਾਡੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੀ ਹੈ, ਸਾਡਾ ਜਮਹੂਰੀ ਹੱਕ ਨਹੀਂ ਸਾਨੂੰ ਦੇ ਰਹੀ।
ਜੀ।
ਸਾਡੀ ਕੌਮ ਦੇ ਵਿੱਚੋਂ ਜਿਹੜੀ ਨਵੀਂ ਪਨੀਰੀ ਉੱਗਣ ਵਾਲੀ ਆ, ਉਹਨੂੰ ਜਨਮ ਨਹੀਂ ਲੈਣ ਦੇ ਰਹੀ।
ਜੀ।
ਪੋਲੀਟੀਕਲ ਅਸੀਂ ਸੁਚੇਤ ਹੋ ਸਕੀਏ, ਉਹਦੇ ਲਈ ਮੌਕਾ ਨਹੀਂ ਦੇ ਰਹੀ।
ਜੀ।
ਅਸੀਂ ਸਾਡੇ ਨੌਜਵਾਨ ਜਾਂ ਗੁਰਸਿੱਖ ਜਿਹੜੇ ਆ, ਉਹ ਆਪਣੀ ਆਪਣੀ ਇਸ ਕਾਇਨਾਤ ਨੂੰ, ਆਪਣੀ ਇਸ ਹੋਂਦ ਨੂੰ ਸੰਭਾਲ ਲੈਣ, ਗੁਰੂ ਸਾਹਿਬ ਦੇ ਮਿਸ਼ਨ ਨੂੰ ਸੰਭਾਲ ਲੈਣ, ਇਹ ਮੌਕਾ ਨਹੀਂ ਦੇ ਰਹੀ, ਕਿਉਂਕਿ ਪ੍ਰਬੰਧਕ ਕਮੇਟੀ ਤੋਂ ਹੀ ਸਾਡੀ ਗੱਲ ਤੁਰਦੀ ਹੈ।
ਜੀ।
ਤੇ ਪ੍ਰਬੰਧਕ ਕਮੇਟੀ ਜਦੋਂ ਚੇਂਜ ਆ ਗਿਆ ਪ੍ਰਬੰਧਕ ਕਮੇਟੀ, ਤੇ ਉਦੋਂ ਜਿਹੜੇ ਭਾੜੇ ਦੇ ਤੇ ਜਿਹੜੇ ਸਵਾਰਥੀ ਤੇ ਜਿਹੜੇ ਨਿਗੁਰੇ ਲੋਕ ਨੇ, ਉਹ ਇਹਨਾਂ ਨੂੰ ਕੱਢਣਾ ਤੇ ਉਹ ਸਿੱਖ ਕੱਢ ਸਕਦੇ ਆਪਣੀ ਵੋਟ ਪਾ ਕੇ, ਉਹਦਾ ਅਧਿਕਾਰ ਨਹੀਂ ਮਿਲ ਰਿਹਾ ਸਾਨੂੰ।
ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤੀ ਕਰਨ ਵਾਸਤੇ ਜਾਂ ਹੋਰ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਲਈ ਇੱਕ 34 ਮੈਂਬਰੀ ਕਮੇਟੀ ਬਣੀ ਹੈ, ਕੋਈ ਸਾਰਥਕ ਸਿੱਟਾ ਨਿਕਲੇਗਾ ਇਹਨਾਂ ਚੀਜ਼ਾਂ ਦਾ?
ਇੱਕ ਜਦੋਂ ਮੈਨੂੰ ਕੱਢਿਆ ਸੀ ਨਾ 99 ਚ ਇਹਨਾਂ ਨੇ, ਬਾਦਲ ਨੇ, ਉਦੋਂ ਵੀ ਲੋਕਾਂ ਨੇ ਬਹੁਤ ਰੌਲਾ ਪਾਇਆ ਕਿ ਤੁਸੀਂ ਇਹ ਤਰ੍ਹਾਂ ਦੇ ਚਪੜਾਸੀ ਨਹੀਂ ਬਦਲਿਆ ਜਾਂਦਾ ਜਿਸ ਤਰ੍ਹਾਂ ਜਥੇਦਾਰ ਬਦਲਤਾ।
ਜੀ। ਜੀ। ਜੀ।
ਉਦੋਂ ਇਹਨਾਂ ਨੇ ਦਿਖਾਵੇ ਲਈ ਇੱਕ ਜਸਟਿਸ ਨੂੰ ਅੱਗੇ ਲਾ ਕੇ ਤੇ ਇੱਕ ਬਣਾਤਾ ਕਮਿਸ਼ਨ ਕਿ ਤੁਸੀਂ ਦੱਸੋ ਜੀ, ਇਹਦਾ ਸੰਵਿਧਾਨ ਬਣਾਓ ਜੀ, ਜਥੇਦਾਰ ਕਿਵੇਂ ਨਿਯੁਕਤ ਹੋਵੇ, ਜਥੇਦਾਰ ਕਿਹੋ ਜਿਹਾ ਹੋਵੇ।
ਜੀ। ਜੀ।
ਉਸ ਪਿਓ ਦੇ ਪੁੱਤ ਨੇ ਇਹ ਦੱਸਿਆ ਕਿ ਜਥੇਦਾਰ ਐਜੂਕੇਟਡ ਹੋਵੇ, ਉਹ ਗ੍ਰੈਜੂਏਸ਼ਨ ਕੀਤੀ ਹੋਵੇ ਉਹਨੇ ਘੱਟੋ ਘੱਟ, ਉਹਨੇ ਕਦੀ ਕਤਲ ਨਾ ਕੀਤਾ ਹੋਵੇ, ਉਹ ਕਦੀ ਜੇਲ੍ਹ 'ਚ ਨਾ ਗਿਆ ਹੋਵੇ, ਉਹਦੀ ਉਮਰ 45 ਸਾਲ ਤੋਂ ਘੱਟ ਨਾ ਹੋਵੇ।
ਜੀ। ਜੀ। ਜੀ।
ਤੇ ਉਹਦੇ ਮੈਂ ਫਿਰ ਉਹ ਸਾਰਾ ਜਦੋਂ ਉਹਨਾਂ ਨੇ ਕੱਚਾ ਚਿੱਠਾ ਬਣਾ ਲਿਆ ਖਰੜਾ, ਤੇ ਉਦੋਂ ਮੈਂ ਬਾਦਲ ਨੂੰ ਪ੍ਰੈਸ ਦੇ ਰਾਹੀਂ ਕਿਹਾ, ਬਾਦਲ ਸਾਹਿਬ, ਇਸ ਭਲੇ ਮਾਨਸ ਨੂੰ ਕਹੋ ਕਿ ਇੱਕੋ ਹੀ ਗੱਲ ਲਿਖ ਦੇ, ਰਣਜੀਤ ਸਿੰਘ ਨਾ ਹੋਵੇ।
ਉਹ ਤਾਂ ਸਾਰਾ ਕੁਝ ਤੁਹਾਡੇ ਪਰੇ ਕੇਂਦਰਿਤ ਸੀ ਉਹਨਾਂ ਦਾ।
ਹਾਂ, ਰਣਜੀਤ ਸਿੰਘ ਨਾ ਹੋਵੇ।
ਹਾਂਜੀ।
ਵਰਨਾ ਇਹ ਮਹਾਂਪੁਰਖ ਮੈਨੂੰ ਦੱਸੇ ਕਿ ਬਾਬਾ ਬਿਧੀ ਚੰਦ ਜੀ, ਸੁੱਖਾ ਸਿੰਘ, ਮਤਾਬ ਸਿੰਘ, ਨਵਾਬ ਕਪੂਰ ਸਿੰਘ ਵਰਗੇ ਸੂਰਮੇ ਅੱਜ ਆ ਜਾਣ ਤੇ ਉਹਨਾਂ ਨੂੰ ਅਕਾਲ ਤਖਤ ਤੇ ਮੱਥਾ ਟੇਕਣ ਦਊਗਾ ਇਹ?
ਬਿਲਕੁਲ ਜੀ।
ਗੁਰੂ ਹਰਗੋਬਿੰਦ ਪਾਤਸ਼ਾਹ 11 ਮਹੀਨੇ ਗਵਾਲੀਅਰ ਦੇ ਕਿਲੇ 'ਚ ਕੈਦ ਕੱਟਣ ਵਾਲੇ ਆ ਜਾਣ ਤੇ ਅਕਾਲ ਤਖਤ ਤੇ ਬਹਿਣ ਦਊਗਾ ਇਹ?
ਨਹੀਂ।
ਇਹ ਕਿਹੋ ਜਿਹਾ ਸੰਵਿਧਾਨ? ਉਦੋਂ ਫਿਰ ਉਹਨੂੰ ਦੱਬ ਲਿਆ ਇਹਨਾਂ ਨੇ।
ਉਹ ਰਿਪੋਰਟ ਤਾਂ ਇਹਨਾਂ ਨੇ ਦੱਬ ਲਈ।
ਹਾਂ, ਹੁਣ ਇਹ ਨਵੀਂ ਕਮੇਟੀ ਜਿਹੜੀ ਬਣਾਈ ਆ, 48 ਹੋਣ ਜਾਂ 148 ਹੋਣ, ਆਦੇਸ਼ ਕਿਹਦਾ ਲੈਣਾ ਇਹਨਾਂ ਨੇ? ਕਿਹਦੇ ਹੁਕਮ ਨਾਲ ਬਣ ਰਹੀ ਹੈ? ਅੱਜ ਪ੍ਰਬੰਧਕ ਕਮੇਟੀ ਦੇ ਵਿੱਚ ਨਾ ਤੇ ਬਾਦਲ ਕਦੀ ਲੜਿਆ ਆਪਣੀ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ, ਨਾ ਉਹਦਾ ਪੁੱਤ, ਨਾ ਉਹਦੀ ਧੀ, ਨਾ ਉਹਦੀ ਨੂੰਹ, ਨਾ ਉਹਦੇ ਪੁੱਤ ਦਾ ਸਾਲਾ। ਤੇ ਕਮੇਟੀ ਦੇ ਮਾਲਕ ਉਹ ਨੇ। ਕੋਈ ਕਹਿ ਸਕਦਾ ਕਿ ਹੋਰ ਹੈ ਕੋਈ ਮਾਲਕ? ਤੇ ਇਹ 48 ਮੈਂਬਰੀ ਕਮੇਟੀ ਕਿਹਦੇ ਆਦੇਸ਼ ਨਾਲ ਬਣ ਰਹੀ ਆ? ਤੇ ਇਹ ਜਦੋਂ ਜੋ ਕੁਝ ਵੀ ਕਰੂਗੀ, ਉਹਦੇ ਤੇ ਆਦੇਸ਼ ਕਿਹਦਾ ਹੋਊਗਾ ਤੇ ਕਿਹੜੇ ਆਦੇਸ਼ ਨਾਲ ਅੱਗੇ ਲਾਗੂ ਹੋਊਗਾ, ਉਹ ਸਾਨੂੰ ਦੱਸ ਦੇਣ। ਇਹ ਪੰਥਕ ਪਰੰਪਰਾਵਾਂ ਨੇ।
ਅੱਛਾ, ਇਹਦਾ ਕੀ ਵਿਧੀ ਵਿਧਾਨ ਬਣ ਸਕਦਾ ਜੀ?
ਵਿਧੀ ਵਿਧਾਨ ਗੁਰੂ ਸਾਹਿਬ ਬਣਾ ਕੇ, ਮੈਂ ਤੁਹਾਨੂੰ ਦੱਸਿਆ। ਅਸੀਂ ਨਹੀਂ ਬਣਾ ਸਕਦੇ, ਗੁਰੂ ਸਾਹਿਬ ਬਣਾ ਸਕਦੇ। ਜਥੇਦਾਰ ਅਕਾਲ ਤਖਤ ਕੱਲੀ ਪੋਸਟ ਨਹੀਂ ਗੀ। ਪੰਜ ਸਿੰਘਾਂ ਦੀ ਪੋਸਟ ਹੈ ਜਿਹੜੀ 1699 ਨੂੰ ਦਸਮ ਪਾਤਸ਼ਾਹ ਨੇ ਬਣਾਈ ਸੀ। ਕੁਰਬਾਨੀ ਤਿਆਗ ਦੀ ਭਾਵਨਾ ਵਾਲੇ ਪੰਜ ਸਿੱਖ ਜਿਹੜੇ ਕੌਮ ਚੋਂ ਲੱਭ ਲਓ, ਉਹਨਾਂ ਦੀ ਸਿਲੈਕਸ਼ਨ ਕਰਕੇ ਪੰਜ ਸਿੰਘ ਅਕਾਲ ਤਖਤ ਤੇ ਬਿਠਾ ਦਿਓ। ਉਹਨਾਂ ਦਾ ਜਿਹੜਾ ਇੱਕ ਸ਼੍ਰੋਮਣੀ ਹੋਵੇ।